ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ ਦੇ ਤੀਸਰੇ ਸ਼ਬਦ ਦੀ ਵਾਰੀ ਹੈ ਜੀ। ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ, ਏਕ ਓੰਕਾਰ ਸਤਿਗੁਰੂ ਪ੍ਰਸਾਦ। ਬੇਦ ਪੁਰਾਨ ਸਭੈ ਮਤ ਸੁਨ ਕੇ ਕਰੀ ਕਰਮ ਕੀ ਆਸਾ। ਕਾਲ ਗ੍ਰਸਤ ਸਭ ਲੋਗ ਸਿਆਣੇ, ਉਠ ਪੰਡਤ ਪੇ ਚਲੇ ਨਿਰਾਸਾ। ਬੇਦ ਪੁਰਾਨ ਸਭੈ ਮਤ ਸੁਨ ਕੇ ਕਰੀ ਕਰਮ ਕੀ ਆਸਾ। ਕਾਲ ਗ੍ਰਸਤ ਸਭ ਲੋਗ ਸਿਆਣੇ, ਉਠ ਪੰਡਤ ਪੈ ਚਲੇ ਨਿਰਾਸਾ। ਮਨ ਰੇ ਸਰਿਓ ਨ ਏਕੋ ਕਾਜਾ, ਭਜਿਓ ਨ ਰਘੁਪਤ ਰਾਜਾ ਰਹਾਉ। ਮਨ ਰੇ ਸਰਿਓ ਨ ਏਕੋ ਕਾਜਾ, ਭਜਿਓ ਨ ਰਘੁਪਤ ਰਾਜਾ ਰਹਾਉ। ਬਨ ਖੰਡ ਜਾਏ ਜੋਗ ਤਪ ਕੀਨੋ, ਕੰਦ ਮੂਲ ਚੁਨ ਖਾਇਆ। ਨਾਦੀ ਬੇਦੀ ਸਬਦੀ ਮੋਨੀ, ਜਮ ਕੇ ਪਟੇ ਲਿਖਾਇਆ। ਭਗਤ ਨਾਰਦੀ ਹਿਰਦੇ ਨ ਆਈ, ਕਾਚ ਕੁਚ ਤਨ ਦੀਨਾ। ਰਾਗ ਰਾਗਨੀ ਪਿੰਡ ਹੋਏ ਬੈਠਾ, ਉਨ ਹਰ ਪੇ ਕਿਆ ਲੀਨਾ। ਪਰਿਓ ਕਾਲ ਸਭੇ ਜਗ ਉਪਰ, ਮਾਇ ਲਿਖੇ ਬ੍ਰਹਮ ਗਿਆਨੀ। ਕਉ ਨਾ ਕਉ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜੈ ਜਾਨੀ। ਪਰਿਓ ਕਾਲ ਸਭੇ ਜਗ ਉਪਰ, ਮਾਇ ਲਿਖੇ ਬ੍ਰਹਮ ਗਿਆਨੀ। ਕਉ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗ ਪ੍ਰੇਮ ਭਗਤ ਜੈ ਜਾਨੀ। ਇਸ ਸ਼ਬਦ ਵਿੱਚ ਕਬੀਰ ਜੀ ਆਖਦੇ ਹਨ ਕਿ ਕਈ ਵਿਦਵਾਨ ਗਿਆਨੀਆਂ ਨੇ ਬੜੇ ਬੜੇ ਧਰਮ ਗ੍ਰੰਥ ਵੇਦਾਂ ਤੇ ਪੁਰਾਣਾਂ ਨੂੰ ਪੜ੍ਹ ਪੜ੍ਹ ਕੇ, ਸੁਣ ਸੁਣ ਕੇ ਬਾਹਰ ਦੇ ਕਰਮ ਕਾਂਡ ਕੀਤੇ ਹਨ ਜੀ, ਅਤੇ ਉਹ ਆਪਣੇ ਆਪ ਨੂੰ ਵਿਦਵਾਨ ਤੇ ਸਿਆਣੇ ਕਹਿੰਦੇ ਹਨ ਜੀ। ਕਬੀਰ ਜੀ ਆਖਦੇ ਹਨ ਕਿ ਬਾਹਰ ਦੇ ਦਿਖਾਵੇ ਕਰਨ ਵਾਲੇ ਜੋ ਵਿਦਵਾਨ ਹਨ, ਮੌਤ ਨੂੰ ਉਹਨਾਂ ਨੂੰ ਨੂੰ ਵੀ ਗ੍ਰਸ ਲਿਆ ਹੈ ਜੀ, ਭਾਵ ਮੌਤ ਉਹਨਾਂ ਤੇ ਵੀ ਆਈ ਹੈ ਜੀ, ਅਤੇ ਉਹ ਗਿਆਨੀ ਵਿਦਵਾਨ ਵੀ ਨਿਰਾਸ਼ਾ ਦੀ ਹਾਲਤ ਵਿੱਚ ਇਸ ਜਗ ਸੰਸਾਰ ਤੋਂ ਉੱਠ ਕੇ ਚਲੇ ਗਏ ਹਨ ਜੀ, ਭਾਵ ਮਰ ਗਏ ਹਨ ਜੀ। ਫਿਰ ਕਬੀਰ ਜੀ ਆਖਦੇ ਹਨ, ਹੇ ਮਨ, ਉਹਨਾਂ ਵਿਦਵਾਨ ਗਿਆਨੀਆਂ ਦਾ ਇੱਕ ਕੰਮ ਵੀ ਪੂਰਾ ਨਹੀਂ ਹੋਇਆ ਜੀ, ਕਿਉਂਕਿ ਉਹਨਾਂ ਨੇ ਪਰਮੇਸ਼ਰ ਪ੍ਰਭ ਰਾਜੇ ਨੂੰ ਨਹੀਂ ਸਿਮਰਿਆ ਜੀ। ਰਹਾਉ। ਫਿਰ ਕਬੀਰ ਜੀ ਆਖਦੇ ਹਨ, ਕਈ ਜੀਵ ਮਨੁੱਖ ਆਪਣਾ ਘਰ ਬਾਰ ਛੱਡ ਕੇ ਬਨ ਜੰਗਲ ਖੰਡਾਂ ਵਿੱਚ ਜਾ ਕੇ ਕਈ ਤਰ੍ਹਾਂ ਦੇ ਯੋਗ ਤਪ ਕੀਤੇ ਹਨ ਜੀ, ਅਤੇ ਘਰ ਦਾ ਰੋਟੀ ਪਾਣੀ ਛੱਡ ਕੇ ਜੜ੍ਹਾਂ ਅਤੇ ਧਰਤੀ ਵਿੱਚ ਪੈਦਾ ਹੋਣ ਵਾਲੀਆਂ ਵਸਤੂਆਂ ਜਾਂ ਫਲ ਫੁੱਲ ਚੁਣ ਕੇ ਖਾਧੇ ਹਨ ਜੀ। ਕਬੀਰ ਜੀ ਆਖਦੇ ਹਨ, ਉਹਨਾਂ ਜੋਗੀਆਂ ਬੋਧੀਆਂ ਨੇ ਵੀ ਇੱਕ ਗੁਰਸ਼ਬਦ ਆਪਣੇ ਨਾਮ ਨਹੀਂ ਪਾਇਆ ਜੀ, ਅਤੇ ਉਹ ਬਾਹਰ ਦੇ ਜੋ ਦਿਖਾਵੇ ਹਨ ਉਹਨਾਂ ਤੇ ਵੀ ਇੱਕ ਦਿਨ ਮੌਤ ਆਈ ਹੈ ਜੀ, ਕਿਉਂਕਿ ਉਹਨਾਂ ਨੇ ਵੀ ਪਰਮੇਸ਼ਰ ਪ੍ਰਭ ਦੀ ਦੱਸੀ ਹੋਈ ਗੁਰਸ਼ਬਦ Gurbani ਨਾਮ ਭਗਤੀ ਨਹੀਂ ਕੀਤੀ ਜੀ, ਅਤੇ ਆਪਣੇ ਬਾਹਰ ਦੇ ਸਰੀਰ ਉੱਪਰ ਬਾਹਰਲੇ ਚਿੰਨ੍ਹ ਸਜਾ ਕੇ ਕਈ ਰਾਗ ਰਾਗਨੀਆਂ ਦੇ ਪਖੰਡ ਦਾ ਪ੍ਰਦਰਸ਼ਨ ਕਰਕੇ ਬੈਠੇ ਰਹੇ ਜੀ। ਫਿਰ ਕਬੀਰ ਜੀ ਆਖਦੇ ਆ, ਉਹਨਾਂ ਨੇ ਪਰਮੇਸ਼ਰ ਹਰ ਤੋਂ ਕੀ ਪ੍ਰਾਪਤ ਕੀਤਾ ਜੀ? ਇਹ ਤਾਂ ਸਾਰੇ ਬਾਹਰ ਦੇ ਦਿਖਾਵੇ ਹਨ ਜੀ। ਫਿਰ ਕਬੀਰ ਜੀ ਆਖਦੇ ਆ, ਸਾਰੇ ਜਗ ਸੰਸਾਰ ਉੱਪਰ ਕਾਲ ਦਾ ਸਾਇਆ ਪਿਆ ਹੋਇਆ ਹੈ ਜੀ, ਅਤੇ ਜਮ ਦੇ ਪਰਚੇ ਵਿੱਚ ਕਈ ਵਿਦਵਾਨ ਗਿਆਨੀ ਭਰਮਾਂ ਵਿੱਚ ਮਾਰੇ ਗਏ ਹਨ ਜੀ। ਉਹਨਾਂ ਦੇ ਨਾਮ ਵੀ ਜਮਾਂ ਦੇ ਪਰਚੇ ਵਿੱਚ ਦਰਜ ਹਨ ਜੀ। ਕਬੀਰ ਦਾ ਕਥਨ ਹੈ ਜੀ ਕਿ ਜਿਨ੍ਹਾਂ ਗੁਰਮੁਖ ਸਾਧਕਾਂ ਨੇ ਗੁਰਸ਼ਬਦ Gurbani ਨਾਮ ਪ੍ਰੇਮਾ ਭਗਤੀ ਨੂੰ ਜਾਣਿਆ ਹੈ ਜੀ, ਉਹੀ ਗੁਰਮੁਖ ਸਾਧਕ ਮਾਇਆਵੀ ਬੰਧਨਾਂ ਤੋਂ ਮੁਕਤ ਹੋਏ ਹਨ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਕਬੀਰ ਜੀ ਉਪਦੇਸ਼ ਦਿੰਦੇ ਹਨ ਜੀ ਕਿ ਬਾਹਰ ਦੇ ਦਿਖਾਵੇ, ਘਰ ਬਾਰ ਛੱਡ ਕੇ ਜੰਗਲਾਂ 'ਚ ਬਹਿ ਜਾਣਾ, ਰੋਟੀ ਪਾਣੀ ਛੱਡ ਕੇ ਫਲ ਫਰੂਟ ਖਾਣੇ, ਕਬੀਰ ਜੀ ਆਖਦੇ ਨੇ ਸਭ ਬਾਹਰ ਦੇ ਦਿਖਾਵੇ ਹਨ। ਵਿਦਵਾਨ ਜਿੰਨੇ ਵੀ ਹੋ ਜਾਣ ਪਰ ਅੰਦਰ ਹਉਮੈ ਹੰਕਾਰ ਹੈ ਜੀ, ਪਰ ਅੰਦਰੋਂ ਉਹਨਾਂ ਦਾ ਨਾਮ ਦੇ ਨਾਲ ਹਿਰਦਾ ਹੀ ਨਹੀਂ ਭਿੱਜਿਆ ਹੋਇਆ ਜੀ। ਕਬੀਰ ਜੀ ਆਖਦੇ ਹਨ, ਧਰਮ ਗ੍ਰੰਥਾਂ ਦੇ ਹਰ ਪ੍ਰਕਾਰ ਦੇ ਪਾਠ ਅਨੁਸ਼ਾਸਨ, ਕਰਮ ਕਾਂਡ, ਸੰਨਿਆਸ ਆਦਿ ਦਾ ਕੋਈ ਲਾਭ ਨਹੀਂ ਜੀ, ਜੇ ਹਿਰਦੇ ਵਿੱਚ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਨਹੀਂ ਵਸਾਇਆ ਜੀ ਅਤੇ ਗੁਰਸ਼ਬਦ Gurbani ਨਾਮ ਪ੍ਰੇਮਾ ਭਗਤੀ ਵਿੱਚ ਆਪਣੇ ਮਨ ਨੂੰ ਨਹੀਂ ਲਗਾਇਆ ਜੀ। ਫਿਰ ਕਬੀਰ ਜੀ ਉਪਦੇਸ਼ ਦਿੰਦੇ ਹਨ ਜੀ ਕਿ ਇਸ ਜਗਤ ਸੰਸਾਰ ਵਿੱਚੋਂ ਉਹਨਾਂ ਦਾ ਹੀ ਪਾਰ ਉਤਾਰਾ ਹੁੰਦਾ ਹੈ ਜੀ ਜੋ ਗੁਰਸ਼ਬਦ Gurbani ਨਾਮ ਪ੍ਰੇਮਾ ਭਗਤੀ ਵਿੱਚ ਲੀਨ ਹੋ ਜਾਂਦੇ ਹਨ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।